ਇਹ ਪਰਸੋਂ ਮੈਨੂੰ ਮੋਬਾਈਲ ਤੋਂ ਪਤਾ ਲੱਗ ਗਿਆ ਸੀ, ਪਹਿਲਾਂ ਫੋਨ ਕਰਿਆ ਸੀ ਉਹਨੇ ਤੇਰਾਂ ਤਰੀਕ ਨੂੰ, ਉਹਦੇ ਉਹ ਕਹਿੰਦਾ ਸੀ ਦਿੱਲੀ ਜਾਣਾ। ਪਰਸੋਂ ਮੈਨੂੰ ਫੋਨ ਤੋਂ ਪਤਾ ਲੱਗ ਗਿਆ, ਸ਼ਾਮ ਨੂੰ ਮੈਂ ਰੋਈ ਬਿਲਕੀ ਮੇਰੇ ਟੀਕੇ ਲਵਾ ਕੇ ਪਾਤਾ। ਕੱਲ ਘਰੇ ਆ ਕੇ ਮੈਂ ਫੋਨ ਲਾਇਆ, ਜਦੋਂ ਮੈਂ ਪੜਿਆ ਵੀ ਮੈਨੂੰ ਤੁਸੀਂ ਮਰੀ ਨਾ ਲਿਖਾਓ, ਮੈਂ ਜਿਉਂਦੀ ਆ। ਉਹਨਾਂ ਨੇ ਵਾਪਸ ਮੈਨੂੰ ਜਵਾਬ ਦਿੱਤਾ ਵੀ ਤੈਨੂੰ ਅਸੀਂ ਮਰੀ ਲਿਖਾਵਾਂਗੇ। ਬਾਕੀ ਸਿਰੇ ਮੈਂ ਮੀਡੀਅਮ ਦੇ ਸਾਹਮਣੇ ਆਉਣਾ ਚਾਹੁੰਦੀ ਸੀ ਵੀ ਮਾਂ ਉਹਦੀ ਜਿਉਂਦੀ ਆ, ਮਰੀ। ਇਹ ਪਿਛਲਾ ਕਾਰਨ ਵੀਰ ਜੀ ਵੀ ਮੇਰਾ ਕਲੇਸ਼ ਇੱਥੇ ਸੀਗਾ, ਇਹ ਦਾਰੂ ਬੂਟੀ ਪੀਂਦੇ ਸੀ, ਮੈਨੂੰ ਕੁੱਟਦੇ ਮਾਰਦੇ ਸੀ। ਉਸ ਤੋਂ ਬਾਅਦ ਮੇਰੇ ਮਾਤਾ ਜੀ ਮੈਨੂੰ ਲੈ ਗਏ। ਕੇਸ ਲਾਏ ਤੋਂ ਬਾਅਦ ਤਰੀਕਾ ਤੇ ਜਾਣੋ ਹਟ ਕੇ ਮੇਰਾ ਇੱਕ ਤਰਫਾ ਹੋ ਕੇ ਕੇਸ ਟੁੱਟ ਵੀ ਮੇਰੇ ਹੱਕ 'ਚ ਬੋਲ ਪਿਆ। ਨਹੀਂ ਵੀਰੇ, ਮੈਂ ਕਿਸੇ ਜਥੇਬੰਦੀ ਨਾਲ ਹੈ ਨਹੀਂ ਗੀ ਵੀ ਜਦੋਂ ਪਹਿਲਾਂ ਹੀ ਜਥੇਬੰਦੀ ਨੇ ਪਹਿਲਾਂ ਹੀ ਮੈਨੂੰ ਮਾਰਤਾ, ਹੁਣ ਮੈਂ ਕਿਹਦੇ ਨਾਲ ਖੜਨਾ? ਪਹਿਲਾਂ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਮਾਂ ਜੀ ਆਉਂਦੀ।
ਜਥੇਬੰਦੀ ਤਾਂ ਜਥੇਬੰਦੀ ਤਾਂ ਕਹਿ ਰਹੀ ਆ ਕਿ ਸੰਸਕਾਰ ਉਦੋਂ ਤੱਕ ਨਹੀਂ ਕਰਾਂਗੇ ਜਦੋਂ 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 ਤੱਕ ਪਰਚਾ ਨਹੀਂ ਹੋਊਗਾ, ਪਰ ਤੁਸੀਂ ਕੀ ਕਹਿੰਦੇ ਹੋ?
ਜਥੇਬੰਦੀ 'ਚ ਹੈ ਨਹੀਂ ਮੇਰਾ ਰੋਲ, ਮੈਂ ਤਾਂ ਕਹਿੰਦੀ ਵੀ ਉਹਦੀ ਮਿੱਟੀ ਵਿਚਾਰੇ ਦੀ ਸਮੇਟੀ ਜਾਵੇ।
ਤੁਸੀਂ ਚਾਹੁੰਦੇ ਹੋ ਕਿ ਸੰਸਕਾਰ ਜਲਦੀ ਹੋ ਜਾਵੇ?
ਹਾਂ ਵੀ ਹੋ ਜੇ ਜਲਦੀ, ਮਿੱਟੀ ਛੇਤੀ ਸਮੇਟੀ ਜਾਵੇ ਵਿਚਾਰੇ।
ਪਰ ਫਿਰ ਜਥੇਬੰਦੀਆਂ ਦੀ ਜਿਹੜੀ ਮੰਗ ਆ ਕੀ ਉਹ ਨਜਾਇਜ਼ ਆ? ਤੁਸੀਂ ਉਹਨੂੰ ਜਾਇਜ਼ ਨਹੀਂ ਸਮਝਦੇ?
ਇਹ ਪਰਸੋਂ ਮੈਨੂੰ ਮੋਬਾਈਲ ਤੋਂ ਪਤਾ ਲੱਗ ਗਿਆ ਸੀ, ਪਹਿਲਾਂ ਫੋਨ ਕਰਿਆ ਸੀ ਉਹਨੇ ਤੇਰਾਂ ਤਰੀਕ ਨੂੰ, ਉਹਦੇ ਉਹ ਕਹਿੰਦਾ ਸੀ ਦਿੱਲੀ ਜਾਣਾ। ਪਰਸੋਂ ਮੈਨੂੰ ਫੋਨ ਤੋਂ ਪਤਾ ਲੱਗ ਗਿਆ, ਸ਼ਾਮ ਨੂੰ ਮੈਂ ਰੋਈ ਬਿਲਕੀ ਮੇਰੇ ਟੀਕੇ ਲਵਾ ਕੇ ਪਾਤਾ ਜੀ। ਕੱਲ ਮੇਰੇ ਘਰ ਦੇ ਗਏ, ਮੈਨੂੰ ਲਿਆਏ। ਕੱਲ ਘਰੇ ਆ ਕੇ ਮੈਂ ਫੋਨ ਲਾਇਆ, ਜਦੋਂ ਮੈਂ ਪੜਿਆ ਵੀ ਮੈਨੂੰ ਤੁਸੀਂ ਮਰੀ ਨਾ ਲਿਖਾਓ, ਮੈਂ ਜਿਉਂਦੀ ਆ। ਉਹਨਾਂ ਨੇ ਵਾਪਸ ਮੈਨੂੰ ਜਵਾਬ ਦਿੱਤਾ ਵੀ ਤੈਨੂੰ ਅਸੀਂ ਮਰੀ ਲਿਖਾਵਾਂਗੇ।
ਇਹ ਜਵਾਬ ਕਿਹਨੇ ਦਿੱਤਾ ਗਿਆ, ਕਿਹਦੇ ਵੱਲੋਂ ਕਹੀ ਗਿਆ ਗੱਲ?
ਇਹ ਚਾਚੀ ਕਿੰਨੂ।
ਅੱਛਾ ਜੀ।
ਹਾਂ।
ਤੇ ਉਸ ਤੋਂ ਬਾਅਦ ਹੁਣ ਜਿਹੜੀ ਸਾਰੀ ਗੱਲ ਉਹ ਪਤਾ ਲੱਗਣ ਤੋਂ ਬਾਅਦ ਤੁਸੀਂ ਉਰੇ ਪਹੁੰਚ ਕੀਤੀ ਹੈ, ਕਿਸ ਕਾਰਨ ਆਏ ਹੋ ਉਰੇ?
ਇਹ ਤਾਂ ਅਸੀਂ ਆਪ ਫਿਰ ਮੂੰਹ ਵੇਖਣ ਆਏ, ਜਦੋਂ ਮੈਨੂੰ ਪਤਾ ਲੱਗ ਗਿਆ ਵੀ ਪਟਿਆਲੇ ਹਸਪੀਟਲ 'ਚ ਰੱਖਿਆ
ਬਾਕੀ ਦੱਸਣ ਆਏ ਆ
ਮਾਤਾ ਜੀ
ਬੈਠਾ।
ਅਸੀਂ ਪ੍ਰਸ਼ਾਸਨ ਨੂੰ ਜੀ।
ਤੁਸੀਂ ਇੱਕ ਮਿੰਟ ਚੁੱਪ ਕਰੋ।
ਬਾਕੀ ਸਿਰੇ ਮੈਂ ਮੀਡੀਅਮ ਦੇ ਸਾਹਮਣੇ ਆਉਣਾ ਚਾਹੁੰਦੀ ਸੀ ਵੀ ਮਾਂ ਉਹਦੀ ਜਿਉਂਦੀ ਆ, ਮਰੀ ਨਹੀਂ।
ਇਹ ਕਾਰਨ ਕਾਰਨ ਕੀ ਰਿਹਾ ਵੀ ਤੁਹਾਨੂੰ ਮਰੀ ਦੱਸ ਰਹੇ ਨੇ, ਵਿਚਲਾ ਕਾਰਨ ਕੀ ਹੈ ਸੀ?
ਇਹ ਪਿਛਲਾ ਕਾਰਨ ਵੀਰ ਜੀ ਵੀ ਮੇਰਾ ਕਲੇਸ਼ ਇੱਥੇ ਸੀਗਾ, ਇਹ ਦਾਰੂ ਬੂਟੀ ਪੀਂਦੇ ਸੀ, ਮੈਨੂੰ ਕੁੱਟਦੇ ਮਾਰਦੇ ਸੀ। ਉਸ ਤੋਂ ਬਾਅਦ ਮੇਰੇ ਮਾਤਾ ਜੀ ਮੈਨੂੰ ਲੈ ਗਏ। ਉਸ ਤੋਂ ਬਾਅਦ ਮੈਂ ਚਾਰ ਸਾਲ ਬੈਠੀ ਰਹੀ, ਇਹਨਾਂ ਨੇ ਮੇਰੀ ਸੁਣਵਾਈ ਨਾ ਕਰੀ ਤੇ ਮੈਂ ਬਠਿੰਡੇ ਵੋਮਨ ਚ ਕੇਸ ਲਾਤਾ। ਕੇਸ ਲਾਏ ਤੋਂ ਬਾਅਦ ਤਰੀਕਾ ਤੇ ਜਾਣੋ ਹਟ ਕੇ ਮੇਰਾ ਇੱਕ ਤਰਫਾ ਹੋ ਕੇ ਕੇਸ ਟੁੱਟ ਵੀ ਮੇਰੇ ਹੱਕ 'ਚ ਬੋਲ ਪਿਆ। ਮੁੜ ਕੇ ਉਸ ਜੱਜ ਨੇ ਕਹਿਤਾ ਵੀ ਤੂੰ ਜਿੱਥੇ ਮਰਜ਼ੀ ਵਿਆਹ ਕਰਾ ਸਕਦੀ ਹੈ। ਇਹ ਮੈਨੂੰ ਘਰੇ ਰੱਖ ਨਹੀਂ ਸਕੇ।
ਕਿੰਨੇ ਸਾ- ਕਿੰਨੇ ਸਾਲ ਦੀ ਗੱਲ ਹੈ ਸਾਰੀ ਇਹ?
ਇਹ ਬਾਰਾਂ ਤੇਰਾਂ ਸਾਲ ਦੀ ਗੱਲ ਹੈ ਵੀਰੇ।
ਮਤਲਬ ਬਾਰਾਂ ਤੇਰਾਂ ਸਾਲ ਤੋਂ ਸ਼ੁਭਕਰਨਦੀਪ ਸਿੰਘ ਤੁਹਾਡੇ ਨਾਲ ਨਹੀਂ ਰਹਿੰਦਾ ਸੀ।
ਨਹੀਂ ਰਹਿੰਦਾ ਸੀ, ਫੋਨ ਤੇ ਗੱਲ ਹੁੰਦੀ ਸੀ, ਨਾਲ ਨਹੀਂ ਸੀ ਰਹਿੰਦਾ।
ਅੱਛਾ, ਤੇ ਹੁਣ ਜਦੋਂ ਉਹ ਕਿੰਨਾ ਮੌਤ ਦੀ ਮੌਤ ਹੋ ਚੁੱਕੀ ਹੈ, ਕੀ ਸਮਝਦੇ ਕਿ ਉਹ ਜਥੇਬੰਦੀਆਂ ਵੱਲੋਂ ਫੈਸਲਾ ਲਿਆ ਜਾ ਰਿਹਾ ਹੈ ਕਿ ਉਦੋਂ ਉਦੋਂ ਤੱਕ ਜਿਹੜਾ ਕਿ ਉਹਨੂੰ ਆਪਾਂ ਸ਼ਹੀਦ ਕਰਾਰ ਦੇਵਾਂਗੇ, ਉਦੋਂ ਤੱਕ ਉਹਦਾ ਪੋਸਟਮਾਰਟਮ ਨਹੀਂ ਕੀਤਾ ਜਾਏਗਾ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਵੀ ਉਹਨੂੰ ਸ਼ਹੀਦ
ਨਹੀਂ ਵੀਰੇ, ਮੈਂ ਕਿਸੇ ਜਥੇਬੰਦੀ ਨਾਲ ਹੈ ਨਹੀਂ ਗੀ ਵੀ ਜਦੋਂ ਪਹਿਲਾਂ ਹੀ ਜਥੇਬੰਦੀ ਨੇ ਪਹਿਲਾਂ ਹੀ ਮੈਨੂੰ ਮਾਰਤਾ, ਹੁਣ ਮੈਂ ਕਿਹਦੇ ਨਾਲ ਖੜਨਾ? ਪਹਿਲਾਂ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਮਾਂ ਜਿਉਂਦੀ ਹੈ।
ਹੂੰ ਤੇ ਹੁਣ ਜਦੋਂ ਕਹਿੰਦੇ ਵੀ ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਨ ਦੇਵਾਂਗੇ, ਕੀ ਮੰਗ ਕੀ ਤੁਹਾਡੀ?
ਮੇਰੀ ਕੋਈ ਮੰਗ ਨਹੀਂ ਵੀਰੇ, ਮੈਨੂੰ ਆਇਆ ਵੀ ਚੱਲ ਇਹਦੀ ਮਿੱਟੀ ਵਿਚਾਰੇ ਦੀ ਉਹ ਹੋ ਜੇ ਤੇ ਆਪਦਾ ਬਸ ਉਹ।
ਨਹੀਂ, ਮਿੱਟੀ ਹੋ ਜਾਏ ਜਾਂ ਇਕੱਲਾ ਚਿਹਰਾ ਹੀ ਦੇਖਣਾ ਹੈ ਪੁੱਤ ਦਾ ਆਖਰੀ ਵਾਰ?
ਨਹੀਂ ਵੀਰੇ, ਮਿੱਟੀ ਵੀ ਹੋਵੇ ਵਿਚਾਰੇ ਦੀ, ਕਾਹਤੋਂ ਐਵੇਂ ਰੋਲੀ ਜਾਂਦੇ ਆ।
ਤੇ ਜਿਹੜੀ ਇਹ ਜਥੇਬੰਦੀਆਂ ਮੰਗ ਕਰ ਰਹੀਆਂ ਨੇ, ਉਹ ਠੀਕ ਲੱਗਦਾ ਤੁਹਾਨੂੰ ਵੀ ਸ਼ਹੀਦ ਦਾ ਦਰਜਾ?
ਨਹੀਂ ਵੀਰੇ, ਆਪਾਂ ਨੂੰ ਕਿਸੇ ਦਾ ਕੋਈ ਪਤਾ ਨਹੀਂ, ਨਾ ਮੈਂ ਕਿਸੇ ਜਥੇਬੰਦੀ 'ਚ ਹੈਗੀ ਆ।
ਨਹੀਂ, ਜਥੇਬੰਦੀ ਤਾਂ ਜਥੇਬੰਦੀ ਤਾਂ ਕਹਿ ਰਹੀ ਆ ਕਿ ਸੰਸਕਾਰ ਉਦੋਂ ਤੱਕ ਨਹੀਂ ਕਰਾਂਗੇ ਜਦੋਂ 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 ਤੱਕ ਪਰਚਾ ਨਹੀਂ ਹੋਊਗਾ, ਪਰ ਤੁਸੀਂ ਕੀ ਕਹਿੰਦੇ ਹੋ?
ਜਥੇਬੰਦੀ ਕਹੀ ਜਾਵੇ, ਉਹ ਕਹੀ ਜਾਵੇ ਵੀਰੇ, ਮੇਰਾ ਰੋਲ ਹੀ ਨਹੀਂ ਕਿਸੇ ਜਥੇਬੰਦੀ 'ਚ ਹੈ ਨਹੀਂ ਮੇਰਾ ਰੋਲ, ਮੈਂ ਤਾਂ ਕਹਿੰਦੀ ਵੀ ਉਹਦੀ ਮਿੱਟੀ ਵਿਚਾਰੇ ਦੀ ਸਮੇਟੀ ਜਾਵੇ।
ਤੁਸੀਂ ਚਾਹੁੰਦੇ ਹੋ ਕਿ ਸੰਸਕਾਰ ਜਲਦੀ ਹੋ ਜਾਵੇ?
ਹਾਂ ਵੀ ਹੋ ਜੇ ਜਲਦੀ, ਮਿੱਟੀ ਛੇਤੀ ਸਮੇਟੀ ਜਾਵੇ ਵਿਚਾਰੇ ਦੀ।
ਪਰ ਫਿਰ ਜਥੇਬੰਦੀਆਂ ਦੀ ਜਿਹੜੀ ਮੰਗ ਆ ਕੀ ਉਹ ਨਜਾਇਜ਼ ਆ? ਤੁਸੀਂ ਉਹਨੂੰ ਜਾਇਜ਼ ਨਹੀਂ ਸਮਝਦੇ?
ਅਸੀਂ ਨਹੀਂ ਕਹਿੰਦੇ, ਅਸੀਂ ਨਾ ਮੰਗ ਆ ਸਾਡੀ ਕੋਈ।
ਮੈਂ ਨਹੀਂ ਵੀਰੇ ਕਹਿੰਦੀ ਕਿਸੇ ਜਥੇਬੰਦੀ 'ਚ, ਨਾ ਮੇਰੀ ਕੋਈ ਮੰਗ ਆ, ਨਾ ਮੈਂ ਜਥੇਬੰਦੀ 'ਚ ਹੈਗੀ ਆ।
ਨਹੀਂ, ਤੁਹਾਡੇ ਨਾਲ ਤੁਹਾਡੇ ਨਾਲ ਤਾਂ ਰਹਿ ਨਹੀਂ ਸੀ, ਤੁਹਾਡੇ ਨਾਲ ਤਾਂ ਵੱਖ ਸੀ।
ਤੇ ਬਾਕੀ ਦੇ ਰਿਸ਼ਤੇਦਾਰ ਜਿਹੜੇ ਬਾਕੀ ਦੇ ਰਿਸ਼ਤੇਦਾਰ ਨੇ ਉਹਨਾਂ ਬਾਰੇ ਕੀ ਕਹੋਗੇ? ਉਹਨਾਂ ਬਾਰੇ ਕਿਉਂ ਕਿਹਾ ਗਿਆ ਇਸ ਤਰੀਕੇ ਦੇ ਨਾਲ ਵੀ ਹਮ ਕੀ ਹੈ ਨਹੀਂ?
ਸਭ ਪੈਸਿਆਂ ਦੇ ਭੁੱਖੇ ਨੇ, ਸਭ ਪੈਸਿਆਂ ਦੇ ਭੁੱਖੇ ਨੇ।
ਸਭ ਵੀਰੇ ਹੁਣ ਪੈਸਾ ਖੇਡ ਇਕੱਠਾ ਕਰਦੇ ਆ।
ਹਾਂਜੀ,
ਹਾਂ,
ਪੈਸ- ਪੈਸਿਆਂ ਲਈ ਤਾਂ ਮਨਾ ਕਰ ਰਹੇ ਨੇ, ਉਹ ਕਹਿੰਦੇ ਸਾਨੂੰ।
ਪੈਸੇ ਤਾਂ ਅਕਾਊਂਟ ਦੇ ਰਹੇ ਨੇ, ਅਕਾਊਂਟਾਂ 'ਚ ਪੈਸੇ ਪਾਈ ਜਾਂਦੇ ਨੇ।
ਅਕਾਊਂਟ ਫਿਰ ਵੀਰੇ ਪੈਸਿਆਂ ਨੂੰ ਮਨਾ ਕਰਦੇ ਆ ਤੇ ਅਕਾਊਂਟ ਮੋਬਾਈਲਾਂ ਤੇ ਕ- ਸਭ ਮੋਬਾਈਲਾਂ ਤੇ ਅਕਾਊਂਟ ਚੜੇ ਹੋਏ ਵੀਰੇ ਉਹਨਾਂ ਦੇ।
ਅਕਾਊਂਟ ਅਕਾਊਂਟ ਕੌਣ ਦੇ ਰਿਹਾ? ਨਹੀਂ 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 ਦੇ ਇਹਨਾਂ ਨੂੰ ਕੌਣ ਦੇ ਰਿਹਾ, ਸਰਕਾਰ ਨੂੰ ਕੌਣ?
ਨਹੀਂ, ਜਦੋਂ ਤੁਹਾਡੇ ਨਾਲ ਸ਼ੁਭ ਦਾ ਕੋਈ ਕਨੈਕਸ਼ਨ ਨਹੀਂ ਸੀ, ਜਦੋਂ ਤੁਹਾਡੇ ਨਾਲ ਸ਼ੁਭ ਦਾ ਹੁਣ ਤੱਕ ਕੋਈ ਕਨੈਕਸ਼ਨ ਨਹੀਂ ਸੀਗਾ, ਪਰ ਫਿਰ ਉਹ ਕਿਸਾਨ ਜਥੇਬੰਦੀਆਂ ਕਹਿੰਦੇ ਨੇ ਕੋਈ ਸਾਡਾ ਸ਼ਹੀਦ ਆ, ਸਾਡੇ ਸੰਘਰਸ਼ ਦਾ ਸ਼ਹੀਦ ਆ, ਤਾਂ ਫਿਰ ਕਿਸਾਨ ਜਥੇਬੰਦੀਆਂ ਆਪਣੇ ਮੁਤਾਬਕ ਹੀ ਫੈਸਲਾ ਲੈਣਗੀਆਂ ਨਾ।
ਮੇਰਾ ਪੁੱਤ ਨਹੀਂ, ਮੈਂ ਨੌ ਮਹੀਨੇ ਢਿੱਡ 'ਚ ਨਹੀਂ ਰੱਖਿਆ।
ਨਹੀਂ, ਬਿਲਕੁਲ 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 ਤੁਹਾਡਾ, ਪਰ ਤੁਹਾਡਾ ਸ਼ੁਭ ਨਾਲ ਹੁਣ ਕਨੈਕਸ਼ਨ ਸੀ, ਗੱਲਬਾਤ
ਤੇ ਜਥੇਬੰਦੀਆਂ ਨੇ ਉਦੋਂ ਨਾਲ ਧਰਨੇ ਦਿੱਤੇ ਵੀਰੇ ਵੀ ਇਹਨਾਂ ਦੀ ਮਾਂ ਕਿੱਥੇ ਆ। ਉਦੋਂ ਸਹੀ ਪੁੱਛਦੇ ਵੀ ਮਾਂ ਕਿੱਥੇ ਆ। ਜਦੋਂ ਮੈਂ ਘਰੇ ਫੋਨ ਲਾਇਆ ਉਦੋਂ ਵੀ ਜਥੇਬੰਦੀਆਂ ਉੱਥੇ ਹੀ ਸੀ, ਉਦੋਂ ਪੁੱਛਦੀਆਂ ਵੀ ਮਾਂ ਦਾ ਫੋਨ ਆਇਆ।
ਨਹੀਂ, ਜਥੇਬੰਦੀਆਂ ਨੂੰ ਪਤਾ ਸੀਗਾ ਵੀ ਤੁਸੀਂ ਹੈਗੇ ਹੋ, ਜਿਉਂਦੇ, ਜਿਵੇਂ ਇਸ ਤਰ੍ਹਾਂ?
ਸਾਰੇ ਪਿੰਡ 'ਚ ਪਤਾ ਵੀਰੇ ਵੀ ਜੇ ਮੈਂ ਜਿਉਂਦੀ ਆ, ਮੈਂ ਮਰੀ ਨਹੀਂ। ਜੇ ਮੈਂ ਮਰੀ ਹੋਵਾਂ ਤਾਂ ਸਾਰੇ ਪਿੰਡ 'ਚ ਪਤਾ ਹੋਵੇ ਮਰੀ ਆ, ਮੈਂ ਜਿਉਂਦੀ ਖੜੀ ਆ, ਖੁਦ ਆ ਗਈ ਆ, ਮੈਂ ਆਪ ਜਿਉਂਦੀ ਕਰਕੇ ਆਈ।
ਤਾਂ ਤੁਸੀਂ ਕਹਿੰਦੇ ਹੋ ਕਿ ਸਿਰਫ ਇੱਕ ਮਾਂ ਦਾ ਦਰਦ ਆ ਕਿ ਉਹ ਆਪਣੇ ਪੁੱਤ ਦਾ ਜਲਦੀ ਤੋਂ ਜਲਦੀ ਸੰਸਕਾਰ ਕਰੇ।
ਹਾਂ ਵੀਰੇ, ਹਾਂ ਹਾਂ ਹਾਂ, ਮਿੱਟੀ ਨਾ ਖਰਾਬ ਹੋਵੇ ਵੀਰੇ, ਵੀ ਬਸ ਮੇਰੇ ਪੁੱਤ ਦਾ ਜਲਦੀ ਤੋਂ ਜਲਦੀ ਸੰਸਕਾਰ ਹੋ ਜੇ।
ਸਿਰਫ ਇਹ ਚਾਹੁੰਦੇ ਹੋ ਵੀ ਉਹਦੀ ਮਿੱਟੀ ਨਾ ਖਰਾਬ ਹੋਵੇ। ਜਿਹੜੀ ਪਰਿਵਾਰ ਨੂੰ ਮਦਦ
ਬਿਲਕੁਲ ਜੀ।
ਹੁਣ ਤੁਸੀਂ ਦੇਖਿਆ ਜੀ ਉਹਦੀ
ਸਰਕਾਰ ਦੇ ਰਹੀ ਹੈ, ਉਹਦੇ ਬਾਰੇ ਕੀ ਕਹੋਗੇ?
ਨਹੀਂ ਵੀਰੇ, ਦੇਖਿਆ ਨਹੀਂ ਹਜੇ ਵੀ।
ਤੁਸੀਂ ਮਦਦ,
ਜਾਓਗੇ
ਹਾਂ ਵੀਰੇ,
ਤੁਹਾਨੂੰ ਜਿਹੜੀ ਮਦਦ ਦਾ ਐਲਾਨ ਕਰ ਰਹੀ ਹੈ ਸਰਕਾਰ, ਉਹ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ, ਵੀ ਮਿਲਣੀ ਚਾਹੀਦੀ
ਕੀ ਉਹਦੇ ਨਾਲ ਕੋਈ?
ਉਹ ਬਸ ਵੀਰੇ ਠੀਕ ਆ, ਮੇਰੀ ਗੁ- ਗੁੜੀਆ ਨੂੰ ਸਰਕਾਰੀ ਨੌਕਰੀ ਮਿਲ ਜੇ, ਜਿਹੜੀ ਸਰਕਾਰ ਨੇ ਮਦਦ ਕਰਤੀ ਵਧੀਆ।
ਹੈ? ਹੂੰ।
ਨਹੀਂ, ਉਹ ਤਾਂ ਫਿਰ ਜਥੇਬੰਦੀਆਂ ਦੇ ਸੰਘਰਸ਼ ਕਰਕੇ ਹੀ ਹੋ ਰਹੀ ਹੈ ਨਾ।
ਤੇ ਜਿਹੜੀ ਹੁਣ ਕੈਸ਼ ਨਗਦ ਮਦਦ ਜਿਹੜੀ ਕਰ ਰਹੀ ਹੈ, ਉਹ ਨਗਦ ਮਦਦ ਹੁਣ ਕਿਹਦੇ ਵੱਲ ਜਾਏਗੀ? ਕਿ ਮਾਂ ਵੱਲ ਜਾਏਗੀ ਜਾਂ ਉਹਦੇ ਹੋਰ ਰਿਸ਼ਤੇਦਾਰਾਂ ਨੂੰ ਲੈਣਗੇ?
ਉਹ ਜਿਵੇਂ ਸਰਕਾਰ ਦੀ ਮਰਜ਼ੀ ਵੀਰੇ।
ਜਾਂ ਭੈਣਾਂ ਲੈਣ।
ਨਹੀਂ, ਸਰਕਾਰ ਨੇ ਤਾਂ ਉਹਦੇ
ਸ਼ੁਭਕਰਨ ਨਾਲ ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਸੀ ਰੈਗੂਲਰ?
ਹਾਂ ਵੀਰੇ, ਹੁੰਦੀ ਰਹਿੰਦੀ ਸੀ।
ਪਰਿਵਾਰ ਨੂੰ ਦਿੱਤਾ ਨਾ। ਹੁਣ ਤੁਸੀਂ
ਹੁੰਦੀ ਰਹਿੰਦੀ ਸੀ ਜੀ।
ਹਾਂ ਵੀਰੇ,
ਤੁਸੀਂ ਦਾਅਵਾ ਕਰਦੇ ਹੋ ਉਹਦੀ ਮਾਂ ਦੇ ਹੋਣ ਦਾ ਦਾਅਵਾ ਕਰਦੇ ਹੋ ਨਾ, ਜਿਹੜੇ ਨਗਦ ਪੈਸੇ ਆਣਗੇ ਉਹ ਕੌਣ
ਤੁਹਾਨੂੰ ਨਹੀਂ ਲੱਗਦਾ ਹੈਗਾ ਜਿਹੜਾ
ਤੁਹਾਨੂੰ ਮਿਲਣ ਆਉਂਦਾ ਸੀ ਸ਼ੁਭਕਰਨ?
ਵਰਤੇਗਾ ਹੁਣ?
ਹਾਂ ਵੀਰੇ, ਆ ਜਾਂਦਾ ਸੀ, ਨਾਨਕੀ ਆਉਂਦਾ ਹੁੰਦਾ ਸੀ ਵੀਰੇ।
ਇੱਕ ਮਿੰਟ ਭਾਜੀ, ਮੇਨ ਸਵਾਲ ਤਾਂ ਪੁੱਛਣ ਦਿਓ।
ਹਾਂਜੀ।
ਹਾਂਜੀ
ਮੈਮ ਤੁਸੀਂ
ਤੁਹਾਡਾ ਨਾਮ ਕੀ ਹੈ? ਨਾਮ ਵੀ
ਵੀਰਪਾਲ ਕੌਰ।
ਵੀਰਪਾਲ ਜੀ, ਹੁਣ ਜਿਹੜੀ ਨਗਦ ਮਿਲੇਗੀ ਉਹਦੇ ਉਹਦਾ ਕੌਣ ਹੋਏਗਾ?
ਵੀਰਪਾਲ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋਗੇ, ਜਿਹੜੀ ਤੁਸੀਂ ਮੁਆਵਜ਼ੇ ਦੀ ਗੱਲ ਕਰ ਰਹੇ ਹੋਗੇ, ਇਹ ਵੀ ਜਥੇਬੰਦੀਆਂ ਦੇ ਸੰਘਰਸ਼ ਕਰਨੀ ਮਿਲ ਰਿਹਾ ਹੈਗਾ। ਜਿਹੜੀ ਜਥੇਬੰਦੀ ਨੂੰ ਤੁਸੀਂ ਨਕਾਰ ਰਹੇ ਹੋਗੇ ਵੀ ਜਥੇਬੰਦੀ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ, ਤੁਹਾਨੂੰ ਨਹੀਂ ਲੱਗਦਾ ਹੈਗਾ ਤੁਸੀਂ ਦੋ ਪਾਸੇ ਦੀ ਗੇਮ ਖੇਡ ਰਹੇ ਹੋਗੇ?
ਮਿਲੇਗਾ ਪਰਿਵਾਰ ਨੂੰ ਵੀ ਰੋਲ ਨਹੀਂ ਹੈਗਾ ਜਥੇਬੰਦੀਆਂ ਦੇ ਇਸ 'ਚ ਕੋਈ?
ਨਾ ਵੀਰੇ, ਮੈਂ ਕਿਸੇ ਕੀ ਗੇਮ, ਜੇ ਤਾਂ ਮੈਂ ਕਿਸੇ ਗੇਮ ਚ ਆਈ ਹੋਵਾਂ ਫਿਰ ਤਾਂ ਮੈਂ ਗੇਮ ਖੇਡਾਂ, ਮੈਂ ਤਾਂ ਸਿਰਫ ਆਪਦੇ ਪੁੱਤ ਦੀ ਮਾਰੀ ਆਈ ਹਾਂ।
ਮਤਲਬ ਤੁ- ਤੁਹਾਨੂੰ
ਨਹੀਂ, ਇੱਕ ਪਾਸੇ ਤੁਸੀਂ ਮੁਆਵਜ਼ੇ ਦੀ ਵੀ ਗੱਲ ਕਰ ਰਹੇ ਹੋ ਤੇ ਦੂਜੇ ਪਾਸੇ ਤੁਸੀਂ ਕਹਿ ਰਹੇ ਹੋਗੇ ਕਿ ਇੱਥੇ ਅਸੀਂ ਜਥੇਬੰਦੀਆਂ ਨਾਲ ਸਾਡਾ ਕੋਈ ਤਾਲੁਕਾਤ ਨਹੀਂ।
ਨਹੀਂ ਵੀਰੇ, ਮੇਰਾ ਕਿਸੇ ਨਾਲ ਕੋਈ ਤਾਲੁਕ ਨਹੀਂ, ਮੇਰਾ ਇਹਨਾਂ ਦੇ ਮੈਂਬਰਾਂ ਨਾਲ ਹੀ ਹੈ ਨਹੀਂ, ਘਰਦਿਆਂ ਨਾਲ ਤੇ ਜਥੇਬੰਦੀਆਂ ਨਾਲ ਤਾਂ ਮੈਂ ਕਰਨਾ ਕੀ ਹੈ।
ਮਤਲਬ ਤੁਹਾਡੀ ਤੁਹਾਡੀ ਨਿੱਜੀ ਕੋਈ ਮੰਗ ਨਹੀਂ ਵੀ ਕੁਝ ਮਿਲੇ ਜਾਂ ਨਾ ਮਿਲੇ?
ਨਹੀਂ ਵੀਰੇ, ਮੇਰੀ ਕੋਈ ਮੇਰੀ ਕੋਈ ਮੰਗ ਨਹੀਂ ਵੀਰੇ,
ਹਾਂਜੀ
ਤੁਸੀਂ ਪਿੰਡ, ਤੁਹਾਨੂੰ ਪਿੰਡ, ਤੁਸੀਂ ਪਿੰਡ ਪਿੰਡ ਤੋਂ
ਬਸ ਮੈਨੂੰ ਮੇਰੇ ਪੁੱਤ ਨੂੰ ਵਿਖਾਇਆ ਜਾਵੇ। ਇਹ ਪਰਸੋਂ ਮੈਨੂੰ ਮੋਬਾਈਲ ਤੋਂ ਪਤਾ ਲੱਗ ਗਿਆ ਸੀ, ਪਹਿਲਾਂ ਫੋਨ ਕਰਿਆ ਸੀ ਉਹਨੇ ਤੇਰਾਂ ਤਰੀਕ ਨੂੰ, ਉਹਦੇ ਉਹ ਕਹਿੰਦਾ ਸੀ ਦਿੱਲੀ ਜਾਣਾ।
ਹੂੰ
ਪਰਸੋਂ ਮੈਨੂੰ ਫੋਨ ਤੋਂ ਪਤਾ ਲੱਗ ਗਿਆ, ਸ਼ਾਮ ਨੂੰ ਮੈਂ ਰੋਈ ਬਿਲਕੀ ਮੇਰੇ ਟੀਕੇ ਲਵਾ ਕੇ ਪਾਤਾ ਜੀ।
ਹੂੰ
ਕੱਲ ਮੇਰੇ ਘਰ ਦੇ ਗਏ, ਮੈਨੂੰ ਲਿਆਏ। ਕੱਲ ਘਰੇ ਆ ਕੇ ਮੈਂ ਫੋਨ ਲਾਇਆ, ਜਦੋਂ ਮੈਂ ਪੜਿਆ ਵੀ ਮੈਨੂੰ ਤੁਸੀਂ ਮਰੀ ਨਾ ਲਿਖਾਓ, ਮੈਂ ਜਿਉਂਦੀ ਆ, ਉਹਨਾਂ ਨੇ ਵਾਪਸ ਮੈਨੂੰ ਜਵਾਬ ਦਿੱਤਾ ਵੀ ਤੈਨੂੰ ਅਸੀਂ ਮਰੀ ਲਿਖਾਵਾਂਗੇ।
ਇਹ ਜਵਾਬ ਕਿਹਨੇ ਦਿੱਤਾ ਗਿਆ, ਕਿਹਦੇ ਵੱਲੋਂ ਕਹੀ ਗਿਆ ਨਹੀਂ?
ਇਹ ਚਾਚੀ ਕਿੰਨੂ।
ਅੱਛਾ ਜੀ।
ਹਾਂ,
ਤੇ ਉਸ ਤੋਂ ਬਾਅਦ ਹੁਣ ਜਿਹੜੀ ਸਾਰੀ ਗੱਲ ਉਹ ਪਤਾ ਲੱਗਣ ਤੋਂ ਬਾਅਦ ਤੁਸੀਂ ਉਰੇ ਪਹੁੰਚ ਕੀਤੀ ਹੈ, ਕਿਸ ਕਾਰਨ ਆਏ ਹੋ ਉਰੇ?
ਇਹ ਤਾਂ ਅਸੀਂ ਆਪ ਫਿਰ ਮੂੰਹ ਵੇਖਣ ਆਏ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਪਟਿਆਲੇ ਹਸਪੀਟਲ 'ਚ ਰੱਖਿਆ ਵਾ।
ਬਾਕੀ ਦੱਸਣ ਆਏ ਆ ਅਸੀਂ ਪ੍ਰਸ਼ਾਸਨ ਨੂੰ ਜੀ।
ਤੁਹਾਨੂੰ ਕਦੋਂ, ਤੁਹਾਨੂੰ, ਤੁਸੀਂ ਨਹੀਂ ਬੋਲਣਾ
ਮਾਤਾ ਜੀ, ਤੁਸੀਂ ਇੱਕ ਮਿੰਟ ਚੁੱਪ ਕਰੋ।
ਬਾਕੀ ਸਿਰੇ ਮੈਂ ਮੀਡੀਅਮ ਦੇ ਸਾਹਮਣੇ ਆਉਣਾ ਚਾਹੁੰਦੀ ਸੀ ਵੀ ਮਾਂ ਉਹਦੀ ਜਿਉਂਦੀ ਆ, ਮਰੀ ਨਹੀਂ।
ਸਿਰਫ ਇਹ ਨਹੀਂ।
ਇਹ ਕਾਰਨ ਕਾਰਨ ਕੀ ਰਿਹਾ ਵੀ ਤੁਹਾਨੂੰ ਮਰੀ ਦੱਸ ਰਹੇ ਨੇ, ਵਿਚਲਾ ਕਾਰਨ ਕੀ ਹੈ ਸੀ?
ਇਹ ਵਿਚਲਾ ਕਾਰਨ ਵੀਰ ਜੀ ਵੀ ਮੇਰਾ ਕਲੇਸ਼ ਰਹੇ ਇੱਥੇ ਸੀਗਾ, ਇਹ ਦਾਰੂ ਬੂਟੀ ਪੀਂਦੇ ਸੀ, ਮੈਨੂੰ ਕੁੱਟਦੇ ਮਾਰਦੇ ਸੀ। ਉਦੋਂ ਬਾਅਦ ਮੇਰੇ ਮਾਤਾ ਜੀ ਮੈਨੂੰ ਲੈ ਗਏ।
ਕੁਲਵਿੰਦਰ ਲਵੇ ਹੈਗੀ।
ਉਦੋਂ ਬਾਅਦ ਮੈਂ ਚਾਰ ਸਾਲ ਬੈਠੀ ਰਹੀ, ਇਹਨਾਂ ਨੇ ਮੇਰੀ ਸੁਣਵਾਈ ਨਾ ਕਰੀ ਤੇ ਮੈਂ ਬਠਿੰਡੇ ਵੋਮਨ ਚ ਕੇਸ ਲਾਤਾ। ਕੇਸ ਲਾਏ ਤੋਂ ਬਾਅਦ ਇਹ ਤਰੀਕਾ ਤੇ ਜਾਣੋ ਹਟ ਕੇ ਮੇਰਾ ਇੱਕ ਤਰਫਾ ਹੋ ਕੇ ਕੇਸ ਟੁੱਟ ਵੀ ਮੇਰੇ ਹੱਕ 'ਚ ਬੋਲ ਪਿਆ। ਮੁੜ ਕੇ ਉਸ ਜੱਜ ਨੇ ਕਹਿਤਾ ਵੀ ਤੂੰ ਜਿੱਥੇ ਮਰਜ਼ੀ ਵਿਆਹ ਕਰਾ ਸਕਦੀ ਹੈ। ਇਹ ਮੈਨੂੰ ਘਰੇ ਰੱਖ ਨਹੀਂ ਸਕੇ।
ਕਿੰਨੇ ਸਾ- ਕਿੰਨੇ ਸਾਲ ਦੀ ਗੱਲ ਹੈ ਸਾਰੀ ਇਹ?
ਇਹ ਬਾਰਾਂ ਤੇਰਾਂ ਸਾਲ ਦੀ ਗੱਲ ਹੈ ਵੀਰੇ।
ਮਤਲਬ ਬਾਰਾਂ ਤੇਰਾਂ ਸਾਲ ਤੋਂ ਸ਼ੁਭਕਰਨਦੀਪ ਸਿੰਘ ਤੁਹਾਡੇ ਨਾਲ ਨਹੀਂ ਰਹਿੰਦਾ ਸੀ?
ਨਹੀਂ ਰਹਿੰਦਾ ਸੀ, ਫੋਨ ਤੇ ਗੱਲ ਹੁੰਦੀ ਸੀ, ਨਾਲ ਨਹੀਂ ਸੀ ਰਹਿੰਦਾ।
ਅੱਛਾ, ਤੇ ਹੁਣ ਜਦੋਂ ਉਹ ਕਿੰਨਾ ਮੌਤ ਦੀ ਮੌਤ ਹੋ ਚੁੱਕੀ ਹੈ, ਕੀ ਸਮਝਦੇ ਕਿ ਉਹ ਜਥੇਬੰਦੀਆਂ ਵੱਲੋਂ ਫੈਸਲਾ ਲਿਆ ਜਾ ਰਿਹਾ ਹੈ ਕਿ ਉਦੋਂ ਉਦੋਂ ਤੱਕ ਜਿਹੜਾ ਕਿ ਉਹਨੂੰ ਆਪਾਂ ਸ਼ਹੀਦ ਕਰਾਰ ਦੇਵਾਂਗੇ, ਉਦੋਂ ਤੱਕ ਉਹਦਾ ਪੋਸਟਮਾਰਟਮ ਨਹੀਂ ਕੀਤਾ ਜਾਏਗਾ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਵੀ ਉਹਨੂੰ ਸ਼ਹੀਦ ਦਾ
ਨਹੀਂ ਵੀਰੇ, ਮੈਂ ਕਿਸੇ ਜਥੇਬੰਦੀ ਨਾਲ ਹੈ ਨਹੀਂ ਗੀ ਵੀ। ਜਦੋਂ ਪਹਿਲਾਂ ਹੀ ਜਥੇਬੰਦੀ ਨੇ ਪਹਿਲਾਂ ਹੀ ਮੈਨੂੰ ਮਾਰਤਾ, ਹੁਣ ਮੈਂ ਕਿਹਦੇ ਨਾਲ ਖੜਨਾ? ਪਹਿਲਾਂ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਮਾਂ ਜਿਉਂਦੀ ਹੈ।
ਹੂੰ ਤੇ ਹੁਣ ਜਦੋਂ ਕਹਿੰਦੇ ਨੇ ਵੀ ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਨ ਦੇਵਾਂਗੇ, ਕੀ ਮੰਗ ਕੀ ਤੁਹਾਡੀ?
ਮੇਰੀ ਕੋਈ ਮੰਗ ਨਹੀਂ ਵੀਰੇ, ਮੈਨੂੰ ਆਇਆ ਵੀ ਚੱਲ ਇਹਦੀ ਮਿੱਟੀ ਵਿਚਾਰੇ ਦੀ ਉਹ ਹੋ ਜੇ ਤੇ ਆਪਦਾ ਬਸ ਉਹ।
ਨਹੀਂ, ਮਿੱਟੀ ਹੋ ਜਾਏ ਜਾਂ ਇਕੱਲਾ ਚਿਹਰਾ ਹੀ ਦੇਖਣ ਆਏ ਹੋ ਪੁੱਤ ਦਾ ਆਖਰੀ ਵਾਰ?
ਨਹੀਂ ਵੀਰੇ, ਮਿੱਟੀ ਵੀ ਹੋਵੇ ਵਿਚਾਰੇ ਦੀ, ਕਾਹਤੋਂ ਐਵੇਂ ਰੋਲੀ ਜਾਂਦੇ ਆ।
ਤੇ ਜਿਹੜੀ ਇਹ ਜਥੇਬੰਦੀਆਂ ਮੰਗ ਕਰ ਰਹੀਆਂ ਨੇ, ਉਹ ਠੀਕ ਲੱਗਦਾ ਤੁਹਾਨੂੰ ਵੀ ਸ਼ਹੀਦ ਦਾ ਦਰਜਾ?
ਨਹੀਂ ਵੀਰੇ, ਆਪਾਂ ਨੂੰ ਕਿਸੇ ਦਾ ਕੋਈ ਪਤਾ ਨਹੀਂ, ਨਾ ਮੈਂ ਕਿਸੇ ਜਥੇਬੰਦੀ 'ਚ ਹੈਗੀ ਆ।
ਨਹੀਂ, ਜਥੇਬੰਦੀ ਤਾਂ ਜਥੇਬੰਦੀ ਤਾਂ ਕਹਿ ਰਹੀ ਆ ਕਿ ਸੰਸਕਾਰ ਉਦੋਂ ਤੱਕ ਨਹੀਂ ਕਰਾਂਗੇ
ਤੁਸੀਂ ਕੇਵਲ ਮੂੰਹ ਦੇਖਣਾ ਹੈ ਜਦੋਂ
ਜਥੇਬੰਦੀ ਕਹੀ ਜਾਵੇ, ਜੋ ਕਹੀ ਜਾਵੇ ਵੀਰੇ, ਮੇਰਾ ਰੋਲ ਹੀ ਨਹੀਂ ਵੀਰੇ, ਜਥੇਬੰਦੀ 'ਚ ਹੈ ਨਹੀਂ ਮੇਰਾ ਰੋਲ।
ਜਦੋਂ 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 ਤੱਕ ਪਰਚਾ ਨਹੀਂ ਹੋਊਗਾ। ਪਰ ਤੁਸੀਂ ਕੀ ਕਹਿੰਦੇ ਹੋ?
ਮੈਂ ਤਾਂ ਕਹਿੰਦੀ ਵੀ ਉਹਦੀ ਮਿੱਟੀ ਵਿਚਾਰੇ ਦੀ ਸਮੇਟੀ ਜਾਵੇ।
ਤੁਸੀਂ ਚਾਹੁੰਦੇ ਹੋ ਕਿ ਸੰਸਕਾਰ ਜਲਦੀ ਹੋ ਜਾਵੇ,
ਹਾਂ ਵੀ ਹੋ ਜੇ ਜਲਦੀ, ਮਿੱਟੀ ਛੇਤੀ ਸਮੇਟੀ ਜਾਵੇ ਵਿਚਾਰੇ ਦੀ।
ਪਰ ਫਿਰ ਜਥੇਬੰਦੀਆਂ ਦੀ ਜਿਹੜੀ ਮੰਗ ਆ ਕੀ ਉਹ ਨਜਾਇਜ਼ ਆ? ਤੁਸੀਂ ਉਹਨੂੰ ਜਾਇਜ਼ ਨਹੀਂ ਸਮਝਦੇ?
ਅਸੀਂ ਨਹੀਂ ਕਹਿੰਦੇ, ਅਸੀਂ ਨਾ ਮੰਗ ਆ ਸਾਡੀ ਕੋਈ।
ਮੈਂ ਨਹੀਂ ਵੀਰੇ ਕਹਿੰਦੀ ਕਿਸੇ ਜਥੇਬੰਦੀ 'ਚ, ਨਾ ਮੇਰੀ ਕੋਈ ਮੰਗ ਆ, ਨਾ ਮੈਂ ਜਥੇਬੰਦੀ 'ਚ ਹੈਗੀ ਆ।
ਨਹੀਂ, ਤੁਹਾਡੇ ਨਾਲ ਤੁਹਾਡੇ ਨਾਲ ਤਾਂ ਰਹਿ ਨਹੀਂ ਸੀ, ਤੁਹਾਡੇ ਨਾਲ ਤਾਂ ਵੱਖ ਸੀ।
ਤੇ ਬਾਕੀ ਦੇ ਰਿਸ਼ਤੇਦਾਰ ਜਿਹੜੇ ਬਾਕੀ ਦੇ ਰਿਸ਼ਤੇਦਾਰ ਨੇ ਉਹਨਾਂ ਬਾਰੇ ਕੀ ਕਹੋਗੇ? ਉਹਨਾਂ ਬਾਰੇ ਕਿਉਂ ਕਿਹਾ ਗਿਆ ਇਸ ਤਰੀਕੇ ਦੇ ਨਾਲ ਵੀ ਹੁਣ ਕੀ ਹੈ ਨਹੀਂ?
ਸਭ ਪੈਸਿਆਂ ਦੇ ਭੁੱਖੇ ਨੇ, ਸਭ ਪੈਸਿਆਂ ਦੇ ਭੁੱਖੇ ਨੇ।
ਸਭ ਵੀਰੇ ਹੁਣ ਪੈਸਾ ਖੇਡ ਇਕੱਠਾ ਕਰਦੇ ਆ।
ਹਾਂਜੀ,
ਹਾਂ,
ਪੈਸੇ ਪੈਸੇ ਲਈ ਤਾਂ ਮਨਾ ਕਰ ਰਹੇ ਨੇ, ਉਹ ਕਹਿੰਦੇ ਸਾਨੂੰ
ਪੈਸੇ ਤਾਂ ਅਕਾਊਂਟ ਦੇ ਰਹੇ ਨੇ, ਅਕਾਊਂਟਾਂ 'ਚ ਪੈਸੇ ਪਾਈ ਜਾਂਦੇ ਨੇ।
ਅਕਾਊਂਟ ਫਿਰ ਵੀਰੇ ਪੈਸੇ ਨੂੰ ਮਨਾ ਕਰਦੇ ਆ ਤੇ ਅਕਾਊਂਟ ਮੋਬਾਈਲਾਂ ਤੇ ਸਭ ਮੋਬਾਈਲਾਂ ਤੇ ਅਕਾਊਂਟ ਚੜੇ ਹੋਏ ਵੀਰੇ ਉਹਨਾਂ ਦੇ।
ਅਕਾਊਂਟ ਕੌਣ ਦੇ ਰਿਹਾ? ਨਹੀਂ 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 ਦੇ ਇਹਨਾਂ ਨੂੰ ਕੌਣ ਦੇ ਰਿਹਾ?
ਨਹੀਂ, ਜਦੋਂ ਤੁਹਾਡੇ ਨਾਲ ਸ਼ੁਭ ਦਾ ਕੋਈ ਕਨੈਕਸ਼ਨ ਨਹੀਂ ਸੀ, ਜਦੋਂ ਤੁਹਾਡੇ ਨਾਲ ਸ਼ੁਭ ਦਾ ਹੁਣ ਤੱਕ ਕੋਈ ਕਨੈਕਸ਼ਨ ਨਹੀਂ ਸੀਗਾ, ਪਰ ਫਿਰ ਉਹ ਕਿਸਾਨ ਜਥੇਬੰਦੀਆਂ ਕਹਿੰਦੇ ਨੇ ਕੋਈ ਸਾਡਾ ਸ਼ਹੀਦ ਆ, ਸਾਡੇ ਸੰਘਰਸ਼ ਦਾ ਸ਼ਹੀਦ ਆ, ਤਾਂ ਫਿਰ ਕਿਸਾਨ ਜਥੇਬੰਦੀਆਂ ਆਪਣੇ ਮੁਤਾਬਕ ਹੀ ਫੈਸਲਾ ਲੈਣਗੀਆਂ ਨਾ।
ਸਰਕਾਰ ਨੂੰ ਕੌਣ?
ਮੈਂ ਮੇਰਾ ਪੁੱਤ ਨਹੀਂ, ਮੈਂ ਨੋਮੀਨੇਟਡ 'ਚ ਨਹੀਂ ਰੱਖਿਆ।
ਨਹੀਂ, ਬਿਲਕੁਲ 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 ਤੁਹਾਡਾ, ਪਰ ਤੁਹਾਡਾ ਸ਼ੁਭ ਨਾਲ ਹੁਣ ਕਨੈਕਸ਼ਨ ਸੀ ਗੱਲਬਾਤ
ਤੇ ਜਥੇਬੰਦੀਆਂ ਨੇ ਉਹਦੇ ਨਾਲ ਧਰਨੇ ਦਿੱਤੇ ਵੀਰੇ ਵੀ ਇਹਨਾਂ ਦੀ ਮਾਂ ਕਿੱਥੇ ਆ, ਉਦੋਂ ਸਹੀ ਪੁੱਛਦੇ ਵੀ ਮਾਂ ਕਿੱਥੇ ਆ। ਜਦੋਂ ਮੈਂ ਘਰੇ ਫੋਨ ਲਾਇਆ ਉਦੋਂ ਵੀ ਜਥੇਬੰਦੀਆਂ ਉੱਥੇ ਸੀ, ਉਦੋਂ ਪੁੱਛਦੀਆਂ ਵੀ ਮਾਂ ਦਾ ਫੋਨ ਆਇਆ।
ਨਹੀਂ? ਜਥੇਬੰਦੀਆਂ ਨੂੰ ਪਤਾ ਸੀਗਾ ਵੀ ਤੁਸੀਂ ਹੈਗੇ ਹੋ, ਜਿਉਂਦੇ, ਜਿਵੇਂ ਇਸ ਤਰ੍ਹਾਂ?
ਸਾਰੇ ਪਿੰਡ 'ਚ ਪਤਾ ਵੀਰੇ ਵੀ ਜੇ ਮੈਂ ਜਿਉਂਦੀ ਆ, ਮੈਂ ਮਰੀ ਨਹੀਂ। ਜੇ ਮੈਂ ਮਰੀ ਹੋਵਾਂ ਤਾਂ ਸਾਰੇ ਪਿੰਡ 'ਚ ਪਤਾ ਹੋਵੇ ਮਰੀ ਆ, ਮੈਂ ਜਿਉਂਦੀ ਖੜੀ ਆ, ਖੁਦ ਆ ਗਈ ਆ, ਮੈਂ ਆਪ ਜਿਉਂਦੀ ਕਰਕੇ ਆਈ।
ਤਾਂ ਤੁਸੀਂ ਕਹਿੰਦੇ ਹੋ ਕਿ ਸਿਰਫ ਇੱਕ ਮਾਂ ਦਾ ਦਰਦ ਆ ਕਿ ਉਹ ਆਪਣੇ ਪੁੱਤ ਦਾ ਜਲਦੀ ਤੋਂ ਜਲਦੀ ਸੰਸਕਾਰ ਕਰੇ।
ਹਾਂ ਹਾਂ ਹਾਂ, ਮਿੱਟੀ ਨਾ ਖਰਾਬ ਹੋਵੇ ਵੀਰੇ, ਵੀ ਬਸ ਮੇਰੇ ਪੁੱਤ ਦਾ ਜਲਦੀ ਤੋਂ ਜਲਦੀ ਸੰਸਕਾਰ ਹੋ ਜੇ।
ਸਿਰਫ ਇਹ ਚਾਹੁੰਦੇ ਹੋ ਵੀ ਉਹਦੀ ਮਿੱਟੀ ਨਾ ਖਰਾਬ ਹੋਵੇ। ਜਿਹੜੀ ਪਰਿਵਾਰ ਨੂੰ ਮਦਦ
ਬਿਲਕੁਲ ਜੀ।
ਹੁਣ ਤੁਸੀਂ ਦੇਖਿਆ ਜੀ ਉਹਦੀ,
ਸਰਕਾਰ ਦੇ ਰਹੀ ਹੈ, ਉਹਦੇ ਬਾਰੇ ਕੀ ਕਹੋਗੇ
ਨਹੀਂ ਵੀਰੇ, ਦੇਖਿਆ ਨਹੀਂ ਹਜੇ ਮੈਂ।
ਜਾਓਗੇ
ਤੁਸੀਂ? ਮਦਦ ਤੁਹਾਨੂੰ ਜਿਹੜੀ ਮਦਦ ਦਾ ਐਲਾਨ ਕਰ ਰਹੀ ਹੈ ਸਰਕਾਰ, ਉਹ
ਹਾਂ ਵੀਰੇ,
ਕੀ ਉਹਦੇ ਨਾਲ ਕੋਈ?
ਉਹਨੂੰ ਕਿਵੇਂ ਦੇਖਦੇ ਹੋ ਤੁਸੀਂ, ਵੀ ਮਿਲਣੀ ਚਾਹੀਦੀ ਹੈ?
ਉਹ ਬਸ ਵੀਰੇ ਠੀਕ ਆ, ਮੇਰੀ ਗੁੜੀਆ ਨੂੰ ਸਰਕਾਰੀ ਨੌਕਰੀ ਮਿਲ ਜੇ, ਜਿਹੜੀ ਸਰਕਾਰ ਨੇ ਮਦਦ ਕਰਤੀ ਵਧੀਆ।
ਹੂੰ
ਨਹੀਂ, ਉਹ ਤਾਂ ਫਿਰ ਜਥੇਬੰਦੀਆਂ ਦੇ ਸੰਘਰਸ਼ ਕਰਕੇ ਹੀ ਹੋ ਰਹੀ ਹੈ ਨਾ।
ਤੇ ਜਿਹੜੀ ਹੁਣ ਕੈਸ਼ ਨਗਦ ਮਦਦ ਜਿਹੜੀ ਕਰ ਰਹੀ ਹੈ, ਉਹ ਨਗਦ ਮਦਦ ਹੁਣ ਕਿਹਦੇ ਵੱਲ ਜਾਏਗੀ? ਕਿ ਮਾਂ ਵੱਲ ਜਾਏਗੀ ਜਾਂ ਉਹਦੇ ਹੋਰ ਰਿਸ਼ਤੇਦਾਰ ਉਹਨੂੰ ਲੈਣਗੇ?
ਉਹ ਜਿਵੇਂ ਸਰਕਾਰ ਦੀ ਮਰਜ਼ੀ ਵੀਰੇ।
ਜਾਂ ਭੈਣਾਂ ਲੈਣ।
ਨਹੀਂ, ਸਰਕਾਰ ਨੇ ਤਾਂ ਉਹਨੇ
ਸ਼ੁਭਕਰਨ ਨਾਲ ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਸੀ ਰੈਗੂਲਰ?
ਹਾਂ ਵੀਰੇ, ਹੁੰਦੀ ਰਹਿੰਦੀ ਸੀ।
ਪਰਿਵਾਰ ਨੂੰ ਦਿੱਤਾ ਨਾ। ਹੁਣ ਤੁਸੀਂ
ਹੁੰਦੀ ਰਹਿੰਦੀ ਸੀ ਜੀ?
ਹਾਂ ਵੀਰੇ,
ਤੁਸੀਂ ਦਾਅਵਾ ਕਰਦੇ ਹੋ ਉਹਦੀ ਮਾਂ ਦੇ ਹੋਣ ਦਾ ਦਾਅਵਾ ਕਰਦੇ ਹੋ ਨਾ, ਜਿਹੜੇ ਨਗਦ ਪੈਸੇ ਆਣਗੇ ਉਹ ਕੌਣ
ਤੁਹਾਨੂੰ ਨਹੀਂ ਲੱਗਦਾ ਹੈਗਾ ਜਿਹੜਾ
ਤੁਹਾਨੂੰ ਮਿਲਣ ਆਉਂਦਾ ਸੀ ਸ਼ੁਭਕਰਨ?
ਵਰਤੇਗਾ ਹੁਣ?
ਹਾਂ ਵੀਰੇ, ਆ ਜਾਂਦਾ ਸੀ, ਨਾਨਕੀ ਆਉਂਦਾ ਹੁੰਦਾ ਸੀ ਵੀਰੇ।
ਇੱਕ ਮਿੰਟ ਭਾਜੀ, ਮੇਨ ਸਵਾਲ ਤਾਂ ਪੁੱਛਣ ਦਿਓ।
ਹਾਂਜੀ।
ਹਾਂਜੀ
ਮੈਮ ਤੁਸੀਂ
ਤੁਹਾਡਾ ਨਾਮ ਕੀ ਹੈ? ਨਾਮ ਵੀ
ਵੀਰਪਾਲ ਕੌਰ।
ਵੀਰਪਾਲ ਜੀ, ਹੁਣ ਜਿਹੜੀ ਨਗਦ ਮਿਲੇਗੀ ਉਹਦੇ ਉਹਦਾ ਕੌਣ ਹੋਏਗਾ?
ਵੀਰਪਾਲ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋਗੇ, ਜਿਹੜੀ ਤੁਸੀਂ ਮੁਆਵਜ਼ੇ ਦੀ ਗੱਲ ਕਰ ਰਹੇ ਹੋਗੇ, ਇਹ ਵੀ ਜਥੇਬੰਦੀਆਂ ਦੇ ਸੰਘਰਸ਼ ਕਰਨੀ ਮਿਲ ਰਿਹਾ ਹੈਗਾ। ਜਿਹੜੀ ਜਥੇਬੰਦੀ ਨੂੰ ਤੁਸੀਂ ਨਕਾਰ ਰਹੇ ਹੋਗੇ ਵੀ ਜਥੇਬੰਦੀ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ, ਤੁਹਾਨੂੰ ਨਹੀਂ ਲੱਗਦਾ ਹੈਗਾ ਤੁਸੀਂ ਦੋ ਪਾਸੇ ਦੀ ਗੇਮ ਖੇਡ ਰਹੇ ਹੋਗੇ?
ਮਿਲੇਗਾ ਪਰਿਵਾਰ ਨੂੰ ਵੀ ਰੋਲ ਨਹੀਂ ਹੈਗਾ ਜਥੇਬੰਦੀਆਂ ਦੇ ਵਿੱਚ ਕੋਈ?
ਨਾ ਵੀਰੇ, ਮੈਂ ਕਿਸੇ ਕੀ ਗੇਮ, ਜੇ ਤਾਂ ਮੈਂ ਕਿਸੇ ਗੇਮ ਚ ਆਈ ਹੋਵਾਂ ਫਿਰ ਤਾਂ ਮੈਂ ਗੇਮ ਖੇਡਾਂ, ਮੈਂ ਤਾਂ ਸਿਰਫ ਆਪਦੇ ਪੁੱਤ ਦੀ ਮਾਰੀ ਆਈ ਹਾਂ।
ਮਤਲਬ ਤੁਹਾਨੂੰ
ਨਹੀਂ, ਇੱਕ ਪਾਸੇ ਤੁਸੀਂ ਮੁਆਵਜ਼ੇ ਦੀ ਵੀ ਗੱਲ ਕਰ ਰਹੇ ਹੋ ਤੇ ਦੂਜੇ ਪਾਸੇ ਤੁਸੀਂ ਕਹਿ ਰਹੇ ਹੋਗੇ ਕਿ ਇੱਥੇ ਅਸੀਂ ਜਥੇਬੰਦੀਆਂ ਨਾਲ ਸਾਡਾ ਕੋਈ ਤਾਲੁਕਾਤ ਨਹੀਂ।
ਨਹੀਂ ਵੀਰੇ, ਮੇਰਾ ਕਿਸੇ ਨਾਲ ਕੋਈ ਤਾਲੁਕ ਨਹੀਂ, ਮੇਰਾ ਇਹਨਾਂ ਦੇ ਮੈਂਬਰਾਂ ਨਾਲ ਹੀ ਹੈ ਨਹੀਂ, ਘਰਦਿਆਂ ਨਾਲ, ਤੇ ਜਥੇਬੰਦੀਆਂ ਨਾਲ ਤਾਂ ਮੈਂ ਕਰਨਾ ਕੀ ਹੈ।
ਮਤਲਬ ਤੁਹਾਡੀ ਤੁਹਾਡੀ ਨਿੱਜੀ ਕੋਈ ਮੰਗ ਨਹੀਂ ਵੀ ਕੁਝ ਮਿਲੇ ਜਾਂ ਨਾ ਮਿਲੇ?
ਨਹੀਂ ਵੀਰੇ, ਮੇਰੀ ਕੋਈ ਮੇਰੀ ਕੋਈ ਮੰਗ ਨਹੀਂ ਵੀਰੇ, ਬਸ ਮੈਨੂੰ ਮੇਰੇ ਪੁੱਤ ਨੂੰ ਵਿਖਾਇਆ ਜਾਵੇ।
ਹਾਂਜੀ। ਤੁਸੀਂ ਪਿੰਡ ਤੁਹਾਨੂੰ ਪਿੰਡ ਤੁਸੀਂ ਪਿੰਡ ਪਿੰਡ ਤੋਂ।